ਪਾਪੀ ਬੰਦੇ ਨੂੰ ਮਾਰਿਆ ਸੀ, ਜਿਹੜਾ ਸਾਡੀਆਂ ਸਾਰਿਆਂ ਦੀਆਂ ਧੀਆਂ ਭੈਣਾਂ ਨੂੰ, ਮਾਵਾਂ ਨੂੰ ਟਰੋਲ ਕਰਦਾ ਸੀ। ਤੇ ਇੱਥੇ ਤਿੰਨ ਬੁੱਚੜ ਅਫਸਰ ਨੇ ਜਿਹੜੇ, ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨੀ ਦਾ ਘਾਣ ਕੀਤਾ, ਬੜਾ ਟੌਰਚਰ ਕੀਤਾ, ਸਾਨੂੰ ਵੀ ਕੀਤਾ। ਜਿਹੜਾ ਸੂਬਾ ਸਰਹੰਦ ਕਹਿੰਦਾ ਨਾ ਆਪਣੇ ਆਪ ਨੂੰ, ਸਾਨੂੰ ਵੀ ਕੀਤਾ ਨਾ।
ਹੂੰ
ਤੇ ਇੱਕ ਗੁਰਬਚਨਾ ਮਾਨੋ ਚਾਹਲ, ਇੱਕ ਤੁਹਾਨੂੰ ਪਤਾ ਜਿਹੜਾ ਨਸ਼ੇ ਦੇ ਘੇਰ ਕੇਸ ਦੇ ਵਿੱਚ ਵੀ ਘੇਰੇ 'ਚ ਆਇਆ ਹੈ ਤੇ ਭ੍ਰਿਸ਼ਟਾਚਾਰ ਦੇ ਵੀ ਇੰਦਰਜੀਤ।
ਬਿਲਕੁਲ।
ਸੰਦੀਪ ਸਿੰਘ Sunny ਦੀ ਜ਼ਮਾਨਤ ਹੋ ਜਾਣੀ ਸੀ ਬੜੇ ਸੌਖੇ ਤਰੀਕੇ ਨਾਲ, ਕਿਉਂਕਿ ਉਹਨਾਂ ਦਾ ਟਾਈਮ ਪੀਰੀਅਡ ਪੂਰਾ ਹੋ ਚੁੱਕਿਆ ਸੀ।
ਹੂੰ
ਨਾਲੇ ਤਾਂ ਉਸ ਨੂੰ ਰੋਕਣ ਲਈ ਤੇ ਨਾਲੇ ਇਹਨਾਂ ਨੂੰ ਇਹਨਾਂ ਦੇ ਪ੍ਰਤੀ ਹਮਦਰਦੀ ਦੇਣ ਲਈ ਲੋਕਾਂ ਦੀ
ਹੂੰ
ਜਾਣ ਬੁੱਝ ਕੇ ਸਜ਼ਾ ਯਾਫਤਾ ਬੰਦੇ ਨੂੰ ਅੰਡਰ ਟਰਾਇਲ ਬੰਦੇ ਨਾਲ ਰੱਖਿਆ ਗਿਆ।
ਹੂੰ ਹੂੰ
ਕੀ ਦੇਖਦੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਇੱਥੇ ਗੁਲਾਮ ਆ, ਗੁਲਾਮ ਹੋਣ ਦੇ ਨਾਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
Nirpakh Post ਦੇ ਨਾਲ ਜੁੜੇ ਹੋ ਤੁਸੀਂ। ਅਸੀਂ ਇਸ ਸਮੇਂ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਕੋਲ ਪਹੁੰਚੇ ਹੋਏ ਤਾਂ ਕਈ ਜਿਹੜੀਆਂ ਪੰਥਕ ਆਗੂ ਜਿਹੜੇ ਸੀਗੇ ਇੱਥੇ ਮੌਜੂਦ ਨੇ। ਇਹਨਾਂ ਦੇ ਵੱਲੋਂ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਭਾਈ ਸੰਦੀਪ ਸਿੰਘ ਉਹਨਾਂ ਦੇ ਉੱਤੇ ਜਿਹੜਾ ਆ ਤਸ਼ੱਦਦ ਕੀਤਾ ਗਿਆ, ਜੇਲ੍ਹ ਪ੍ਰਸ਼ਾਸਨ ਦੇ ਉੱਤੇ ਸਿੱਧੇ ਤੌਰ ਤੇ ਜਿਹੜੇ ਨੇ ਇਲਜ਼ਾਮ ਲੱਗੇ ਨੇ। ਸੋ ਬਿਲਕੁਲ ਇਸ ਸਮੇਂ ਸਾਡੇ ਨਾਲ ਵਾਰਿਸ ਪੰਜਾਬ ਦੇ ਆਗੂ ਲਖਵੀਰ ਸਿੰਘ ਸੌਂਟੀ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਇਹ ਹਾਲਾਤ ਬਣ ਚੁੱਕੇ ਨੇ? ਤੁਸੀਂ ਦੋ ਤਿੰਨ ਦਿਨਾਂ ਤੋਂ ਇੱਥੇ ਬੈਠੇ ਹੋਏ ਹੋ, ਪਰ ਉਹਨਾਂ ਦੇ ਕੰਨਾਂ 'ਚ ਜੂੰ ਨਹੀਂ ਸਰਕ ਰਹੀ।
ਪਹਿਲਾਂ ਤਾਂ nirpakh post ਟੀਵੀ ਨੂੰ ਤੇ ਰੱਬ ਵਰਗੇ ਸਰੋਤਿਆਂ ਨੂੰ, ਆਪ ਜੀ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕੀ ਦੇਖਦੇ ਹਾਂ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਇੱਥੇ ਗੁਲਾਮ ਆ, ਗੁਲਾਮ ਹੋਣ ਦੇ ਨਾਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ
ਜਿਹੜਾ ਸੰਦੀਪ ਸਿੰਘ Sunny ਨੇ, ਇਹਨਾਂ ਨੇ ਇੱਕ ਪਾਪੀ ਬੰਦੇ ਨੂੰ ਮਾਰਿਆ ਸੀ, ਜਿਹੜਾ ਸਾਡੀਆਂ ਸਾਰਿਆਂ ਦੀਆਂ ਧੀਆਂ ਭੈਣਾਂ ਨੂੰ, ਮਾਵਾਂ ਨੂੰ ਟਰੋਲ ਕਰਦਾ ਸੀ, ਮਾੜੇ ਸ਼ਬਦ ਬੋਲਦਾ ਸੀ, ਗੁਰੂਆਂ ਪੀਰਾਂ ਨੂੰ ਮਾੜੇ ਸ਼ਬਦ ਬੋਲਦਾ ਸੀ।
ਹੂੰ ਹੂੰ
ਉਹ ਜਿਹੜੀ ਧੀ ਹੁੰਦੀ ਆ, ਭੈਣ ਹੁੰਦੀ ਆ, ਸਾਰਿਆਂ ਦੀ ਸਾਂਝੀ ਹੁੰਦੀ ਆ।
ਹੂੰ
ਇਸ ਲਈ ਉਸ ਦਾ ਉਹਨਾਂ ਨੇ ਸੋਧਾ ਲਾਤਾ, ਕਿਉਂਕਿ ਉਹਨਾਂ ਤੋਂ ਜਰਿਆ ਨਹੀਂ ਗਿਆ ਤੇ ਸਤਿਗੁਰ ਦੀ ਕਿਰਪਾ ਹੋਈ, ਉਹਨਾਂ ਨੇ ਸੋਧਾ ਲਾਤਾ।
ਹੂੰ
ਉਸ ਕਰਕੇ ਉਹ ਅੰਡਰ ਟਰਾਇਲ ਕੇਸ ਚੱਲਦਾ ਹਲੇ।
ਹੂੰ
ਇੱਥੇ ਪਟਿਆਲੇ ਦੀ, ਪਹਿਲਾਂ ਅੰਮ੍ਰਿਤਸਰ 'ਚ, ਫਿਰ ਇੱਥੇ ਪਟਿਆਲੇ ਦੀ ਜੇਲ੍ਹ ਵਿੱਚ ਲਿਆ ਕੇ ਉਹਨਾਂ ਨੂੰ ਬੰਦ ਕਰਤਾ।
ਬਿਲਕੁਲ।
ਤੇ ਇੱਥੇ ਤਿੰਨ ਬੁੱਚੜ ਅਫਸਰ ਨੇ ਜਿਹੜੇ, ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨੀ ਦਾ ਘਾਣ ਕੀਤਾ, ਬੜਾ ਟੌਰਚਰ ਕੀਤਾ, ਸਾਨੂੰ ਵੀ ਕੀਤਾ।
ਹੂੰ
ਜਿਹੜਾ ਸੂਬਾ ਸਰਹੰਦ ਕਹਿੰਦਾ ਨਾ ਆਪਣੇ ਆਪ ਨੂੰ, ਸਾਨੂੰ ਵੀ ਕੀਤਾ ਨਾ।
ਹੂੰ ਹੂੰ
ਤੇ ਇੱਕ ਗੁਰਬਚਨਾ ਮਾਨੋ ਚਾਹਲ, ਇੱਕ ਤੁਹਾਨੂੰ ਪਤਾ ਜਿਹੜਾ ਨਸ਼ੇ ਦੇ ਘੇਰ ਕੇਸ ਦੇ ਵਿੱਚ ਵੀ ਘੇਰੇ 'ਚ ਆਇਆ ਹੈ ਤੇ ਭ੍ਰਿਸ਼ਟਾਚਾਰ ਦੇ ਵੀ ਇੰਦਰਜੀਤ, ਇਹ ਸਾਰੇ ਮਾੜੇ ਅਫਸਰ ਸੀ।
ਬਿਲਕੁਲ। ਹੂੰ
ਆਪਣੀ ਭਾਸ਼ਾ ਦੇ ਵਿੱਚ ਆਪਾਂ ਇਹਨਾਂ ਨੂੰ ਬੁੱਚੜ ਵੀ ਕਹਿ ਸਕਦੇ ਹਾਂ, ਵਹਿਸ਼ੀ ਨਾਲ ਜਿਹੜੀ ਇਹਨਾਂ ਦਾ ਬਿਰਤੀ ਆ ਉਹ ਵੀ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ।
ਹੂੰ
ਇਹਨਾਂ ਨੇ ਮਾੜਾ ਕੰਮ ਕਰਕੇ ਤੀਹ ਸਾਲ ਮਗਰੋਂ ਕੋਰਟ ਨੇ ਲਿਆ ਕੇ ਇਹਨਾਂ ਨੂੰ ਸਜ਼ਾ ਦਿੱਤੀ ਹੈ।
ਹੂੰ
ਉਹ ਵੀ ਤਾਂ ਜੇ ਪਰਿਵਾਰ ਲੜੀ ਗਏ ਲੜੀ ਗਏ ਲੜੀ ਗਏ, ਤੀਹ ਸਾਲ ਲੰਘ ਗਏ।
ਹੂੰ
ਤੀਹ ਸਾਲ ਮਗਰੋਂ ਲਿਆ ਕੇ ਇਹ ਜੇਲ੍ਹ 'ਚ ਦਿੱਤੇ ਤੇ ਇਹਨਾਂ ਨੂੰ ਕਢਵਾਉਣ ਦੀ ਨਾਲ ਦੀ ਨਾਲ ਤਿਆਰੀ ਲੱਗ ਗਈ।
ਹੂੰ ਹੂੰ
ਸੰਦੀਪ ਸਿੰਘ Sunny ਦੀ ਜ਼ਮਾਨਤ ਹੋ ਜਾਣੀ ਸੀ ਬੜੇ ਸੌਖੇ ਤਰੀਕੇ ਨਾਲ, ਕਿਉਂਕਿ ਉਹਨਾਂ ਦਾ ਟਾਈਮ ਪੀਰੀਅਡ ਪੂਰਾ ਹੋ ਚੁੱਕਿਆ ਸੀ।
ਹੂੰ
ਨਾਲੇ ਤਾਂ ਉਸ ਨੂੰ ਰੋਕਣ ਲਈ ਤੇ ਨਾਲੇ ਇਹਨਾਂ ਨੂੰ ਇਹਨਾਂ ਦੇ ਪ੍ਰਤੀ ਹਮਦਰਦੀ ਦੇਣ ਲਈ ਲੋਕਾਂ ਦੀ
ਹੂੰ
ਜਾਣ ਬੁੱਝ ਕੇ ਸਜ਼ਾ ਯਾਫਤਾ ਬੰਦੇ ਨੂੰ ਅੰਡਰ ਟਰਾਇਲ ਬੰਦੇ ਨਾਲ ਰੱਖਿਆ ਗਿਆ।
ਹੂੰ ਹੂੰ
ਫਿਰ ਜਾਣ ਬੁੱਝ ਕੇ ਟਸਰਾਂ ਪਾਈਆਂ ਗਈਆਂ, ਜਿਵੇਂ ਤੁਸੀਂ ਮੈਨੂੰ ਬੋਲੀ ਜਾਓ, ਮੈਂ ਤੁਹਾਨੂੰ ਬੋਲੀ ਜਾਵਾਂ, ਕਦੇ ਤਾਂ ਗੁੱਸਾ ਆਊਗਾ ਨਾ।
ਹੂੰ ਮੰਨ ਲਓ ਸਾਜ਼ਿਸ਼ ਕੀਤੀ ਹੈ ਸਾਰੀ ਇਹ।
ਹਾਂਜੀ, ਸੋਚੀ ਸਮਝੀ ਚਾਲ ਜਾਣ ਬੁੱਝ ਕੇ ਉਹ ਫਿਰ ਝੜਪ ਪਵਾਤੀ, ਦਿਖਾਤਾ ਵੀ Sunny ਨੇ ਉਹਨਾਂ ਨੂੰ ਮਾਰਿਆ।
ਹੂੰ ਹੂੰ ਹੂੰ
ਤੇ ਆਪਾਂ ਨੂੰ ਕੱਲ੍ਹ ਵਕੀਲ ਸਾਹਿਬ ਦੱਸ ਕੇ ਗਏ ਨੇ, Ghumman Brother ਸਾਹਿਬ, ਜੱਜ ਸਾਹਿਬ ਦੇ ਨਾਲ ਵੀਡੀਓ ਕਾਲ ਤੇ ਪੇਸ਼ੀ ਪਈ ਆ, ਉਹਨਾਂ ਨੇ ਵੀ ਦੇਖਿਆ ਵੀ ਕਿਵੇਂ ਸਰੀਰ ਦਾ ਘਾਣ ਕੀਤਾ ਹੋਇਆ।
ਬਿਲਕੁਲ ਬਿਲਕੁਲ। ਹੂੰ
ਐਡਾ ਕੁਝ ਹੋਣ ਦੇ ਬਾਵਜੂਦ ਵੀ ਉਹ ਤਿੰਨ ਬੰਦਿਆਂ ਨੂੰ ਤਾਂ ਇਨੋਸੈਂਟ ਕਹੀ ਜਾਂਦੇ ਨੇ ਤੇ ਸਾਡੇ ਬੰਦੇ ਨੂੰ ਦੋਸ਼ੀ ਬਣਾਈ ਜਾਂਦੇ ਨੇ, ਜਦ ਕਿ ਤਸ਼ੱਦਦ ਵੀ ਉਹਦੇ ਤੇ ਕਰਤਾ।
ਹੂੰ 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 ਬਿਲਕੁਲ।
ਇਹ ਸਰਕਾਰੀ ਦਹਿਸ਼ਤਗਰਦੀ ਹੋਈ ਆ ਉਹਦੇ ਤੇ, ਔਰ ਉੱਥੇ ਹੋਈ ਆ ਜਿੱਥੇ ਉਹਦੀ ਜਾਨ ਮਾਲ ਦੀ ਰੱਖਿਆ ਜੇਲ੍ਹ 'ਚ ਹੋਣੀ ਚਾਹੀਦੀ ਸੀ।
ਹੂੰ ਬਿਲਕੁਲ।
ਫਿਰ ਕੋਰਟ ਆਰਡਰ ਦਿੰਦਾ ਵੀ ਇਹਨਾਂ ਦੀ ਡਾਕਟਰੀ ਮੁਆਇਨਾ ਕਰਵਾਇਆ ਜਾਵੇ, ਇਹਨਾਂ ਨੂੰ ਪੇਸ਼ ਕੀਤਾ ਜਾਵੇ ਫਿਜ਼ੀਕਲੀ, ਉਹਦੀਆਂ ਵੀ ਛਿੱਕੇ 'ਤੇ ਟੰਗਤਾ ਸਾਰਾ ਕੁਛ।
ਹੂੰ ਹੂੰ ਹੂੰ
ਕਿਉਂ ਨਹੀਂ ਪੇਸ਼ ਕਰ ਰਹੇ?
ਹੂੰ
ਕਿਉਂਕਿ ਉਹ ਜ਼ਿਆਦਾ ਟੌਰਚਰ ਕੀਤਾ ਹੋਇਆ। ਜੇ ਅੱਜ ਲੈ ਕੇ ਆਉਂਦੇ ਨੇ ਬਾਹਰ ਤੋਂ, ਸਾਰਾ ਖੇਡ ਆ ਜਿਹੜਾ ਨੰਗਾ ਚਿੱਟਾ ਹੁੰਦਾ ਵੀ ਜਾਣ ਬੁੱਝ ਕੇ ਕਿਵੇਂ ਇਹ ਵਿਉਂਤਬੰਦੀ ਬਣੀ ਆ। ਉਸ ਚੀਜ਼ ਨੂੰ ਲੁਕਾਉਣ ਦੇ ਲਈ ਇਹ ਸਾਰਾ ਵਰਤਾਂਤ ਕਸਿਆ ਜਾ ਰਿਹਾ।
ਹੂੰ
ਆਪਾਂ ਉਰੇ ਬੈਠੇ ਹਾਂ, ਰਾਤ ਵੀ ਬੈਠੇ ਹਾਂ, ਹੁਣ ਵੀ ਬੈਠੇ ਹਾਂ।
ਬਿਲਕੁਲ।
ਤੁਸੀਂ ਦੇਖੋ ਉਰੇ ਬੈਠਿਆਂ ਨੇ ਆਪਾਂ ਨੇ ਕੀ ਮੰਗ ਕੀਤੀ ਹੈ ਵੀ ਇੱਕ ਪਰਿਵਾਰ ਨੂੰ ਮਿਲਾਇਆ ਜਾਵੇ, ਜਿਹੜਾ ਦੁਨੀਆ ਦਾ ਕੋਈ ਵੀ ਕਾਨੂੰਨ ਆ ਰੋਕ ਨਹੀਂ ਸਕਦਾ।
ਹੁਣ ਕੋਈ ਵੱਖਰੀ ਮੰਗ ਤਾਂ ਹੈ ਨਹੀਂ, ਮੈਡੀਕਲ ਦਿਖਾਓ ਤੇ ਪਰਿਵਾਰ ਨਾਲ ਮਿਲਾਓ।
ਹਾਂ ਬਿਲਕੁਲ ਜੀ। ਤੇ ਇੱਕ ਉਹਦੀ ਟਰੀਟਮੈਂਟ ਚੱਲਦੀ ਹੋਵੇ ਯਾਰ, ਡਾਕਟਰੀ ਟਰੀਟਮੈਂਟ ਚੱਲਦੀ ਹੋਵੇ। ਦੁਨੀਆ ਦਾ ਕੋਈ ਵੀ ਕਾਨੂੰਨ ਹੈ ਉਹ ਕਹਿ ਇਹ ਨਹੀਂ ਕਹਿੰਦਾ ਵੀ ਕਿਸੇ ਵੀ ਬੰਦੇ ਨੂੰ ਜੇਲ੍ਹ ਵਿੱਚ ਬੰਦ ਨੂੰ ਜਾਂ ਹਵਾਲਾਤੀ ਨੂੰ ਉਹਦੇ ਪਰਿਵਾਰ ਨੂੰ ਨਾ ਮਿਲਾਇਆ ਜਾਵੇ, ਉਹਦਾ ਹੱਕ ਹੈ ਮਿਲਣਾ। ਪਰ ਉਹ ਇੱਥੇ ਸਾਰੀਆਂ ਧੱਜੀਆਂ ਉਡਾਈਆਂ ਗਈਆਂ ਨੇ ਕਾਨੂੰਨ ਦੀਆਂ, ਗੈਰ ਸੰਵਿਧਾਨਕ ਸਰਕਾਰ ਹੋ ਗਈ। ਇਹ ਸਾਰਾ ਕੁਝ ਜਾਣ ਬੁੱਝ ਕੇ ਕਰਕੇ Sunny ਤੇ ਸਿੱਟਤਾ, ਮਨੋਬਲ ਸਿੱਟਣ ਦੇ ਲਈ ਸਿੱਖ ਕੌਮ ਦਾ ਵੀ ਅਸੀਂ ਇੱਕ ਨੇ ਤੁਹਾਨੂੰ ਮਾਰਾਂਗੇ। ਸਾਨੂੰ ਵੀ ਜੇਲ੍ਹਾਂ 'ਚ ਟੌਰਚਰ ਕਰਦੇ ਰਹੇ ਨੇ,
ਮੁਲਾਕਾਤ ਕਰਨ ਗਏ ਹੋ?
ਵੱਖ-ਵੱਖ ਤਰੀਕਿਆਂ ਨਾਲ ਕਰਦੇ ਰਹੇ ਨੇ।
ਠੀਕ ਆ, ਆਏ ਤੇ ਦੱਸੋਗੇ ਫਿਰ ਫੇਰ ਹੀ ਦੇਖਾਂਗੇ ਅੱਗੇ ਨਾ।
ਤੇ
ਠੀਕ ਹੈ, ਠੀਕ ਹੈ, ਠੀਕ ਹੈ, ਉਰੇ
ਇੱਕ ਗੱਲ ਆਪਾਂ ਕਹਾਂਗੇ ਵੀ ਜਿਹੜਾ ਪਰਮਾਤਮਾ ਉਹਦੀ ਲਾਠੀ ਦੇ ਵਿੱਚ ਆਵਾਜ਼ ਨਹੀਂ ਜਦੋਂ ਪੈਂਦੀ ਉਦੋਂ ਪਤਾ ਲੱਗਦਾ,
ਠੀਕ ਹੈ, ਕੋਈ ਨਹੀਂ, ਕੋਈ ਨਹੀਂ, ਉਰੇ ਹੈ ਸਾਡੇ ਕੋਲ। ਤੁਸੀਂ ਆ ਕੇ ਜੋ ਵੀ ਹੋਇਆ ਮੈਸੇਜ ਫਿਰ।
ਉਹ ਫਿਰ ਚੜ੍ਹਦੀ ਕਲਾ 'ਚ ਹੈ, ਇਹ ਫਿਰ ਡੈੱਡ ਹੋਣਗੇ।
ਠੀਕ
ਕਹਿਣ ਤੋਂ ਭਾਵ ਵੀ ਐਡਾ ਜ਼ੁਲਮ ਕਰਕੇ ਵੀ ਸਰਕਾਰ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਜੇਲ੍ਹ ਪ੍ਰਸ਼ਾਸਨ ਉਹ ਤਿੰਨ ਇਹੋ ਜਿਹੇ ਦੋਸ਼ੀਆਂ ਨੂੰ ਬਚਾਉਣ 'ਚ ਲੱਗਿਆ ਹੋਇਆ, ਲੋਕਾਂ ਦੇ ਵਿੱਚ ਹਮਦਰਦੀ ਲੈਣ ਲੱਗਿਆ ਹੋਇਆ ਜਿਨ੍ਹਾਂ ਨੇ ਮਾੜਾ ਕੰਮ ਕੀਤਾ। ਜਿਹਨੇ ਚੰਗਾ ਕੰਮ ਕੀਤਾ ਉਹਨੂੰ ਇੱਕ ਸਮਾਜ ਦੇ ਵਿੱਚ ਮਾੜਾ ਦਿਖਾਇਆ ਜਾ ਰਿਹਾ। ਉਹਨੇ ਜੀ ਤਿੰਨ ਪੁਲਿਸ ਵਾਲੇ ਕੁੱਟਤੇ ਜੀ, ਉਹਨੇ ਐਂ ਕਰਤਾ ਜੀ, ਉਹਨੇ ਫਲਾਣਾ ਕਰਤਾ ਜੀ। ਇੱਥੋਂ ਪਤਾ ਲੱਗਦਾ ਵੀ ਬਿਰਤੀ ਕੀ ਹੈ। ਅਸੀਂ ਗੁਲਾਮ ਆ, ਇਸ ਲਈ ਇਹ ਸਾਡੇ ਨਾਲ ਹੁੰਦਾ।
ਨਹੀਂ, ਹੁਣ ਉਹ ਭਾਈ ਸਾਹਿਬ ਗਏ ਹੋਏ ਨੇ ਮਿਲਣ, ਕਹਿੰਦੇ ਮਿਲਾਵਾਂਗੇ, ਉਸ ਤੋਂ ਬਾਅਦ ਹੀ ਕੁਝ ਨਿਕਲ ਕੇ ਸਾਹਮਣੇ ਆਏਗਾ। ਜੇਕਰ ਉੱਥੇ ਪਤਾ ਲੱਗਦਾ, ਉਹ ਦੱਸਦੇ ਨੇ ਵੀ ਮੇਰੇ ਨਾਲ ਤਸੱਦਦ ਹੋਈ ਆ, ਉਸ ਤੋਂ ਬਾਅਦ ਤੁਹਾਡੀ ਅਗਲੀ ਰਣਨੀਤੀ ਕੀ ਆ?
ਇਹ ਤਾਂ ਜੀ ਦਸ ਤਰੀਕ ਨੂੰ ਮਿਲਾ ਦੇਣਾ ਚਾਹੀਦਾ ਸੀ ਪਹਿਲੇ ਤੌਰ 'ਤੇ। ਉਸ ਤੋਂ ਪਹਿਲਾਂ ਜਦੋਂ ਪਤਾ ਲੱਗ ਗਿਆ ਨਾ ਵੀ ਮੇਰੇ ਨਾਲ ਇਹ ਕੁਛ ਕਰਨਗੇ, ਭਾਈ ਸਾਹਿਬ ਨੇ, ਸੰਦੀਪ ਸਿੰਘ Sunny ਨੇ ਐਪਲੀਕੇਸ਼ਨਾਂ ਦਿੱਤੀਆਂ ਨੇ ਵੀ ਮੈਨੂੰ ਇੱਥੋਂ ਸ਼ਿਫਟ ਕੀਤਾ ਜਾਵੇ ਜਾਂ ਮੇਰੀ ਬੈਰਕ ਬਦਲੀ ਜਾਵੇ ਜਾਂ ਮੇਰੀ ਜੇਲ੍ਹ ਬਦਲੀ ਜਾਵੇ, ਵੀ ਇਹਨਾਂ ਨਾਲ ਮਾਹੌਲ ਖਰਾਬ ਹੋ ਰਿਹਾ ਸਾਡਾ, ਤਣੋ ਤਣੀ ਹੋ ਰਹੀ ਹੈ। ਫਿਰ ਉਸੇ ਟਾਈਮ ਕਿਉਂ ਨਹੀਂ ਕਾਰਵਾਈ ਕੀਤੀ?
ਇੱਕ ਤੁਹਾਨੂੰ ਲੱਗਦਾ ਵੀ ਜੇਲ੍ਹ ਦੇ ਅੰਦਰ ਭਾਈ ਸੰਦੀਪ ਸਿੰਘ Sunny ਨੂੰ ਮਾਰਨ ਦੀ ਸਾਜ਼ਿਸ਼ ਚੱਲ ਰਹੀ ਹੈ?
ਬਿਲਕੁਲ ਜੀ, ਕਿੰਨੇ ਸਿੰਘ ਸਾਡੇ ਮਾਰਤੇ ਆਹ ਪਿੱਛੇ ਜੇ ਸਾਡਾ ਹਰਮਿੰਦਰ ਸਿੰਘ ਮਿੰਟੂ ਨਿਹੰਗ ਸਿੰਘ ਯੋਧਾ ਮਾਰ ਕੇ ਕਹਿੰਦੇ ਜੀ ਅਟੈਕ ਹੋ ਗਿਆ। ਕਿਹੜਾ ਉਹਦਾ ਪੋਸਟਮਾਰਟਮ ਕਰਵਾ ਕੇ ਸਾਨੂੰ ਉਹਨੂੰ ਰਿਪੋਰਟ ਥੋੜ੍ਹੀ ਦਿੱਤੀ ਸਾਨੂੰ। ਅਤੇ ਉਦੋਂ ਪਹਿਲਾਂ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਇੱਕ ਸਾਡਾ ਸਿੱਖ ਨੌਜਵਾਨ ਮਾਰ ਦਿੱਤਾ, ਉਦੋਂ ਪਹਿਲਾਂ ਬਠਿੰਡੇ ਮਾਰਤਾ, ਉਦੋਂ ਪਹਿਲਾਂ ਜੇ ਆਪਾਂ ਚੱਲੀਏ ਤਾਂ ਅੰਮ੍ਰਿਤਸਰ ਕੇਂਦਰੀ ਜੇਲ੍ਹ 'ਚ ਮਾਰਤਾ। ਬੜੇ ਹੋਏ ਨੇ, ਅੱਜ ਤੋਂ ਨਹੀਂ ਪਹਿਲਾਂ ਤੋਂ ਹੀ ਹੁੰਦੇ ਨੇ, ਇਹ ਜਾਣ ਬੁੱਝ ਕੇ ਹੁੰਦੇ ਨੇ। ਅਤੇ ਪਰਿਵਾਰ ਨੂੰ ਮਿਲਾਉਣ ਦਾ ਜਿਹੜਾ ਹੁਣ ਲੈ ਕੇ ਗਏ ਨੇ, ਇਹ ਤੁਹਾਡੇ ਸਾਰਿਆਂ ਦੇ ਜਿਹੜਾ ਦਬਾਅ ਕਾਰਨ ਗਏ ਨੇ, ਕੌਮ ਦਾ ਦਬਾਅ ਪੈ ਗਿਆ। ਤੁਸੀਂ ਨਿਰਪੱਖ ਮੀਡੀਆ ਵਾਲੇ ਆ ਗਏ, ਸਾਡੀ ਗੱਲ ਨੂੰ ਦੁਨੀਆ ਤੱਕ ਪਹੁੰਚਾਇਆ, ਫਿਰ ਇਹਨਾਂ 'ਤੇ ਦਬਾਅ ਪਿਆ। ਕੱਲ੍ਹ ਤਾਂ ਤੁਹਾਡੇ ਸਾਹਮਣੇ ਮੁਲਾਕਾਤ ਨੂੰ ਵੀ ਨਹੀਂ ਮੰਨਦੇ ਸੀ, ਅੱਜ ਮੰਨੇ ਨੇ। ਇਹ ਤਾਂ ਆਪਾਂ ਕਹਿੰਦੇ ਵੀ ਪਹਿਲੇ ਦਿਨ ਹੀ ਮਨਾ ਦੇਣਾ ਚਾਹੀਦਾ ਸੀ, ਭਾਈ ਆਹ ਲਓ ਤੁਹਾਡਾ ਬੰਦਾ, ਕੋਈ ਗੱਲ ਨਹੀਂ, ਜੇ ਕੋਈ ਹੋ ਗਿਆ ਝੜਪ ਹੋ ਗਈ ਆਪਸ ਵਿੱਚ ਹੀ, ਆਹ ਤੁਹਾਡਾ ਬੰਦੇ ਨੂੰ ਮਿਲ ਲਓ। ਹਾਂ, ਜਿਹੜਾ ਕੋਈ ਕੇਸ ਚਲਾਉਣਾ ਉਹ ਤਾਂ ਤੁਸੀਂ ਚਲਾਉਣਾ ਹੀ ਆ, ਉਹ ਤਾਂ ਊਂ ਵੀ ਚਲਾ ਦੇਣਾ, ਊਂ ਵੀ ਪਾ ਦੇਣਾ, ਸਾਨੂੰ ਪਤਾ ਝੂਠੇ ਵੀ ਪਾਉਂਦੇ ਹੋ, ਸੱਚੇ ਤਾਂ ਪੈਣੇ ਪੈਣਾ ਨੇ, ਝੂਠੇ ਹੀ ਪਾਉਂਦੇ ਹੋ। ਇਸ ਕਰਕੇ ਬਿਲਕੁਲ ਸਰਕਾਰ ਆ ਜਿਹੜੀ ਗੈਰ ਸਿਧਾਂਤਕ ਹੋ ਚੁੱਕੀ ਆ, ਨਾਲ ਹੀ ਪ੍ਰਸ਼ਾਸਨ ਆ ਜਿਹੜਾ ਸਾਰਾ ਗੈਰ ਸਿਧਾਂਤਕ ਹੋ ਚੁੱਕਿਆ। ਇਹ ਸਾਰੇ ਨਾ ਭ੍ਰਿਸ਼ਟਾਚਾਰ ਦੇ ਵਿੱਚ ਸਾਰੇ ਲਿਬੜੇ ਹੋਏ ਨੇ। ਆਪਣੀ ਸਾਖ ਬਚਾਉਣ ਦੇ ਲਈ ਸਾਡੇ ਨੌਜਵਾਨਾਂ 'ਤੇ ਇਹ ਇਹੋ ਜਿਹੇ ਪਰਚੇ ਪਾ ਰਹੇ ਨੇ, ਉਹਨਾਂ 'ਤੇ ਇਹੋ ਜਿਹੇ ਤਰਾਸਦੀਆਂ ਕਰਵਾ ਰਹੇ ਨੇ।
ਇਹ ਸਾਰਾ ਕੁਝ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਹੋਇਆ।
ਸੋ ਬਿਲਕੁਲ ਇਹ ਵਾਰਿਸ ਪੰਜਾਬ ਦੇ ਆਗੂ ਲਖਵੀਰ ਸਿੰਘ ਸੌਂਟੀ ਸੀਗੇ, ਜਿਨ੍ਹਾਂ ਦਾ ਕਹਿਣਾ ਕਿ ਸਿੱਧੇ ਤੌਰ ਤੇ ਭਾਈ ਸੰਦੀਪ ਸਿੰਘ Sunny ਨੂੰ ਜਿਹੜਾ ਹੈ ਜੇਲ੍ਹ ਦੇ ਵਿੱਚ ਸਾਜ਼ਿਸ਼ ਦੇ ਤਹਿਤ ਡੱਕਿਆ ਗਿਆ। ਕਿਤੇ ਨਾ ਕਿਤੇ ਜੇਲ੍ਹ ਪ੍ਰਸ਼ਾਸਨ ਦੀ ਸਾਜ਼ਿਸ਼ ਹੈ ਕਿ ਭਾਈ ਸੰਦੀਪ ਸਿੰਘ Sunny ਨੂੰ ਜਿਹੜਾ ਹੈ ਜੇਲ੍ਹ ਦੇ ਅੰਦਰ ਹੀ ਖਤਮ ਕਰ ਦਿੱਤਾ ਜਾਵੇ ਤੇ ਇਸੇ ਤਰੀਕੇ ਦੇ ਨਾਲ ਕਿੰਨੇ ਹੀ ਜਿਹੜੇ ਸਿੱਖ ਨੌਜਵਾਨ ਨੇ ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ, ਇਹਨਾਂ ਪੁਲਿਸ ਅਫਸਰਾਂ ਦੇ ਵੱਲੋਂ ਮੌਤ ਦੇ ਘਾਟ ਉਤਾਰਿਆ ਗਿਆ। ਕੈਮਰਾ ਸ਼ੋਕ ਦੇ ਨਾਲ ਮੈਂ ਵਿਵੇਕ, nirpakh post.